ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Maa Boli Punjabi ਤੇ। ਤੇ ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਪੜ੍ਹ ਰਹੇ ਸੀ ਲਿੰਗ ਬਦਲੋ, ਉਹਨਾਂ ਨੂੰ ਕਈ ਟੌਪਿਕਾਂ ਦੇ ਵਿੱਚ ਆਪਾਂ ਕਰ ਚੁੱਕੇ ਹਾਂ ਕਿ ਬਿਹਾਰੀ ਲੱਗੇਗੀ, ਨਾਣਾ ਲੱਗੇਗਾ। ਤਾਂ ਜਿਹੜਾ ਸਾਡਾ ਅਗਲਾ ਹੈ ਕਿ ਬਿਹਾਰੀ ਦੀ ਥਾਂ ਤੇ ਇਣ, ਈੜੀ ਨੂੰ ਸਿਹਾਰੀ ਨਾਣਾ ਇਣ ਲਗਾ ਕੇ ਬਣਨ ਵਾਲੇ ਸ਼ਬਦਾਂ ਬਾਰੇ ਆਪਾਂ ਦੇਖਦੇ ਹਾਂ। ਠੀਕ ਹੈ ਜੀ। ਪੁਲਿੰਗ ਦੇ ਵਿੱਚ ਜਿਹੜਾ ਜਿਵੇਂ ਇਹ ਹੈ ਨਾਈ। ਨਾਈ ਕੌਣ ਹੁੰਦਾ? ਜੋ ਆਪਣੇ ਵਾਲ ਕਟਿੰਗ ਵਗੈਰਾ ਕਰਦਾ, ਉਹਨੂੰ ਪਹਿਲਾਂ ਨਾਈ ਕਿਹਾ ਜਾਂਦਾ ਸੀ। ਹੁਣ ਤਾਂ ਅਸੀਂ ਹੇਅਰ ਡਰੈਸਰ ਜਾਂ ਹੋਰ ਬਹੁਤ ਕੁਝ ਕਹਿਣ ਲੱਗ ਗਏ। ਨਾਈ ਤੇ ਨਾਈ ਦੀ ਘਰ ਵਾਲੀ ਨੈਣ ਵਿਆਹਾਂ ਦੇ ਵਿੱਚ ਵੀ ਸੱਦੀ ਜਾਂਦੀ ਹੁੰਦੀ ਸੀ, ਜਿਵੇਂ ਨਾਈ ਬੁਲਾਇਆ ਜਾਂਦਾ ਸੀ, ਸਾਰੇ ਹੀ ਕੰਮ ਕਰ ਲੈਂਦੇ ਸੀ ਉਹ। ਤੇ ਨਾਈ ਦਾ ਬਣ ਗਿਆ ਨੈਣ, ਨਾਇਣ। ਠੀਕ ਹੈ ਜੀ, ਅਸੀਂ ਨੈਣ ਹੀ ਬੋਲ ਦਿੰਦੇ ਹੁੰਦੇ ਹੈਗੇ। ਨਾਈਨ, ਨਾਈ, ਨਾਇਣ, ਨਾ ਇਣ, ਨਾਇਣ। ਅਰਾਈ, ਅਰਾਇਣ, ਅਰਾਇਣ। ਹਲਵਾਈ, ਹਲਵਾਇਣ, ਹਲਵਾਇਣ। ਠੀਕ ਹੈ ਜੀ। ਇਹ ਦੇਖੋ, ਇਹ ਜਿਨ੍ਹਾਂ ਦੇ ਪਿੱਛੇ ਈ ਲੱਗੀ, ਈੜੀ ਬਿਹਾਰੀ ਈ ਲੱਗੀ ਆ, ਹੈ ਨਾ, ਤੇ ਉਸ ਜਿਹੜੀ ਆਹ ਬਿਹਾਰੀ ਹੈ ਇਹ ਸਿਹਾਰੀ ਬਣ ਜੂਗੀ ਤੇ ਪਿੱਛੇ ਕੀ ਲੱਗ ਜੂਗਾ? ਨਾਣਾ ਲੱਗ ਜੂਗਾ, ਹੈ ਨਾ। ਇਸ ਤਰ੍ਹਾਂ ਆਪਾਂ ਇੱਧਰ ਵੀ ਦੇਖਿਆ, ਈਸਾਈ, ਈਸਾਈ ਧਰਮ ਨੂੰ ਮੰਨਣ ਵਾਲੇ ਨੂੰ ਆਪਾਂ ਈਸਾਈ ਕਹਿੰਦੇ ਹਾਂ। ਈਸਾਇਣ, ਈਸਾਇਣ। ਸ਼ੁਦਾਈ, ਥੋੜ੍ਹਾ ਝੱਲਾ ਜਿਹਾ ਕਹਿ ਸਕਦੇ ਆਪਾਂ, ਸ਼ੁਦਾਇਣ। ਕਸਾਈ, ਮਾਸ ਵਗੈਰਾ ਨੂੰ ਕੱਟਣ ਵਾਲਾ, ਵੱਢਣ ਵਾਲਾ, ਕਸਾਇਣ, ਕਸਾਈ, ਕਸਾਇਣ। ਠੀਕ ਹੈ ਜੀ। ਤੇ ਇਸ ਤੋਂ ਹੈ ਬਿਹਾਰੀ ਦੀ ਥਾਂ ਨੰਨਾ ਜਾਂ ਨੰਨੇ ਬਿਹਾਰੀ ਲਾ ਕੇ ਜਿਵੇਂ ਸ਼ਬਦ ਬਣਦੇ ਆ। ਦੇਖੋ, ਇਹਦੇ ਵਿੱਚ ਕੋਈ ਲੌਜਿਕ ਨਹੀਂ ਲੱਗੂਗਾ, ਇਹ ਆਪਾਂ ਨੂੰ ਯਾਦ ਹੀ ਕਰਨੇ ਪੈਣਗੇ। ਕਿਤੇ ਕੋਈ ਚੱਲ ਸਕਦਾ, ਜਿਵੇਂ ਹੁਣ ਈੜੀ ਨੂੰ ਬਿਹਾਰੀ ਨਾਲ ਆਪਾਂ ਇਨ, ਈੜੀ ਨੂੰ ਸਿਹਾਰੀ ਨਾਣਾ ਇਨ ਲਗਾ ਸਕਦੇ ਹਾਂ, ਬਟ ਚੀਜ਼ਾਂ ਆਪਾਂ ਨੂੰ ਥੋੜ੍ਹੀਆਂ ਇਹ ਯਾਦ ਜ਼ਰੂਰ ਕਰਨੀਆਂ ਪੈਣਗੀਆਂ। ਲਿਖਾਰੀ, ਲਿਖਾਰਨ। ਠੀਕ, ਲਿਖਾਰਨ, ਰਾਰੇ ਦੇ ਨਾਲ ਨੰਨਾ ਲੱਗਦਾ। ਠੀਕ ਹੈ ਜੀ। ਜੁਆਰੀ, ਜੂਆ ਖੇਡਣ ਵਾਲਾ, ਜੁਆਰਨ। ਖਿਡਾਰੀ, ਖਿਡਾਰਨ। ਪੁਜਾਰੀ, ਪੁਜਾਰਨ, ਪੂਜਾ ਕਰਨ ਵਾਲਾ। ਠੀਕ ਹੈ ਜੀ। ਸ਼ਹਿਰੀ, ਸ਼ਹਿਰ ਦੇ ਵਿੱਚ ਰਹਿਣ ਵਾਲੇ ਨੂੰ ਅਸੀਂ ਸ਼ਹਿਰੀ ਕਹਿ ਦਿੰਦੇ ਹਾਂ, ਸ਼ਹਿਰਨ, ਸ਼ਹਿਰਨ। ਠੀਕ ਹੈ ਜੀ। ਅੱਗੇ ਆ ਗਏ, ਜਿਵੇਂ ਬਿਲਕੁਲ ਹੀ ਹੁਣ ਇਹ ਬਦਲ ਜਾਣਗੇ, ਜਿਵੇਂ ਪਤੀ, ਪਤਨੀ, ਨੰਨੇ ਬਿਹਾਰੀ ਲੱਗ ਜਾ। ਠੀਕ ਹੈ ਜੀ। ਵਪਾਰੀ, ਵਪਾਰਨ।
ਪਟਵਾਰੀ, ਪਟਵਾਰਨ, ਕਸ਼ਮੀਰੀ, ਕਸ਼ਮੀਰਨ, ਹਾਣੀ, ਹਾਨਣ। ਠੀਕ ਹੈ ਜੀ। ਪਤੀ, ਪਤਨੀ, ਵਪਾਰੀ, ਵਪਾਰਨ, ਪਟਵਾਰੀ, ਪਟਵਾਰਨ, ਕਸ਼ਮੀਰੀ, ਕਸ਼ਮੀਰਨ, ਹਾਣੀ, ਹਾਨਣ। ਅਤੇ ਇਸ ਤੋਂ ਬਿਨਾਂ ਪੁਲਿੰਗ ਦੇ ਅੰਤ ਵਿੱਚ ਔਂਕੜ ਜਾਂ ਦੁਲੈਂਕੜ ਹੋਵੇ, ਦੇਖੋ ਔਂਕੜ ਜਾਂ ਦੁਲੈਂਕੜ ਹੋਵੇ ਤਾਂ ਨਾਣੇ ਬਿਹਾਰੀ ਜਾਂ ਆੜੇ ਨੂੰ ਕੰਨਾ ਨਾਣੇ ਬਿਹਾਰੀ ਜਾਂ ਵਾਵੇ ਨੂੰ ਕੰਨਾ ਨਾਣੇ ਬਿਹਾਰੀ, ਇਸ ਤਰ੍ਹਾਂ ਲਗਾ ਕੇ ਜਿਹੜੇ ਇਹ ਸ਼ਬਦ ਬਣਦੇ ਹਨ। ਪੇਂਡੂ, ਪੇਂਡੂਆਣੀ, ਪੇਂਡੂਆਣੀ। ਪੇਂਡੂ ਪਿੰਡ 'ਚ ਰਹਿਣ ਵਾਲੇ ਨੂੰ ਆਪਾਂ ਜਿਵੇਂ ਸ਼ਹਿਰੀ ਪੇਂਡੂ ਹੈ ਨਾ, ਉਹ ਚੀਜ਼ ਹੋ ਗਈ। ਪੇਂਡੂਆਣੀ। ਹਿੰਦੂ, ਹਿੰਦਵਾਣੀ, ਹਿੰਦੂ, ਹਿੰਦਵਾਣੀ। ਹਿੰਦਣੀ ਨਹੀਂ ਕਹਿ ਸਕਦੇ ਆਪਾਂ, ਹਿੰਦਵਾਣੀ। ਠੀਕ ਹੈ ਜੀ। ਅੱਗੇ ਹੈ, ਕਈ ਵਾਰ ਪੁਲਿੰਗ ਨਾਮ ਇਸਤਰੀ ਲਿੰਗ ਨਾਮ ਤੋਂ ਬਣਦੇ ਹਨ। ਪੁਲਿੰਗ ਨਾਮ ਇਸਤਰੀ ਲਿੰਗ ਤੋਂ, ਜਿਵੇਂ ਮਾਸੀ, ਆਪਣੀ ਮੰਮੀ ਦੀ ਜਿਹੜੀ ਸਿਸਟਰ ਹੁੰਦੀ ਆ, ਅਸੀਂ ਉਹਨੂੰ ਮਾਸੀ ਕਹਿੰਦੇ ਹਾਂ, ਅਤੇ ਉਹਦੇ ਫਿਰ ਘਰ ਵਾਲੇ ਨੂੰ ਅਸੀਂ ਕਹਾਂਗੇ ਮਾਸੜ। ਤਾਂ ਮਾਸੜ ਪਹਿਲਾਂ ਨਹੀਂ ਆਏਗਾ, ਪਹਿਲਾਂ ਮਾਸੀ ਆਏਗੀ। ਮਾਸੀ, ਮਾਸੜ, ਨਨਾਣ, ਨਣਦੋਈਆ ਜਾਂ ਨਨਾਣਵਈਆ। ਠੀਕ ਹੈ ਜੀ, ਨਣਦੋਈਆ ਜਾਂ ਨਨਾਣਵਈਆ। ਭੈਣ, ਭਣਵਈਆ। ਭੈਣ ਦਾ ਅਸੀਂ ਜੀਜਾ ਵੀ ਲਿਖ ਸਕਦੇ ਹਾਂ। ਭੈਣ, ਭਣਵਈਆ ਜਾਂ ਭਣੋਈਆ ਵੀ ਆਪਾਂ ਕਹਿ ਦਿੰਦੇ ਹਾਂ। ਫੁੱਫੀ ਜਾਂ ਭੂਆ, ਫੁੱਫੜ, ਭੂਆ, ਫੁੱਫੜ। ਕਈ ਵਾਰ ਲਿੰਗ ਬਦਲੀ ਸਮੇਂ ਕਿਸੇ ਨਿਯਮ ਦੀ ਪਾਲਣਾ ਨਹੀਂ ਕੀਤੀ ਜਾਂਦੀ। ਠੀਕ ਹੈ, ਕੋਈ ਨਿਯਮ ਨਹੀਂ ਲਾਗੂ ਹੁੰਦਾ। ਦੇਖੋ, ਇਹ ਬਿਲਕੁਲ ਹੀ ਆਪੋਜ਼ਿਟ ਹੋ ਜਾਂਦਾ। ਮੁੰਡਾ, ਕੁੜੀ, ਆਦਮੀ, ਜਨਾਨੀ ਜਾਂ ਔਰਤ, ਤੀਵੀਂ ਵੀ ਆਪਾਂ ਲਿਖ ਸਕਦੇ ਹਾਂ। ਪੁਰਖ, ਇਸਤਰੀ, ਬੱਚਾ, ਬੱਚੀ, ਰਾਜਾ, ਰਾਣੀ, ਸਹੁਰਾ, ਸੱਸ, ਝੋਟਾ, ਮੱਝ, ਗੱਭਰੂ, ਮੁਟਿਆਰ। ਝੋਟਾ ਦਾ ਅਸੀਂ ਝੋਟੀ ਵੀ ਲਿਖ ਸਕਦੇ ਹਾਂ, ਇਹਨਾਂ ਨੇ ਮੱਝ ਵੀ ਕਰਤਾ। ਠੀਕ ਹੈ। ਹੁਣ ਉੱਲੂ, ਬਤੌਰੀ, ਉੱਲੂ ਦਾ ਬਤੌਰੀ। ਕਈ ਵਾਰ ਡਿਫੀਕਲਟ ਜੇ ਪਾਏ ਜਾਂਦੇ ਹੁੰਦੇ ਆ, ਹੈ ਨਾ, ਕਿਸੇ ਵੀ ਕੰਪੀਟੀਟਰ ਐਗਜ਼ਾਮ ਦੇ ਵਿੱਚ, ਜਿਵੇਂ ਉੱਲੂ ਪਾਤਾ ਹੈ ਨਾ ਉਹਦਾ। ਕਵੀ, ਕਵਿੱਤਰੀ, ਦੇਵਤਾ, ਦੇਵੀ, ਨਵਾਬ, ਬੇਗਮ, ਪਤੀ, ਪਤਨੀ, ਮਰਦ, ਔਰਤ, ਤੀਵੀਂ, ਬਾਦਸ਼ਾਹ, ਮਲਕਾ, ਖਸਮ, ਰੰਨ। ਇੱਦਾਂ ਦੇ ਇਹਨਾਂ ਨੂੰ ਥੋੜ੍ਹਾ ਪੜ੍ਹ ਲਿਆ ਜਾਵੇ ਨਾ ਤਾਂ ਫਿਰ ਇਹ ਕਲੀਅਰ ਹੋ ਜਾਣਗੇ, ਵੀ ਯਾਦ ਰੱਖਣ ਯੋਗ ਹੁੰਦੇ ਨੇ ਇਹ, ਤੁੱਕਾ ਨਹੀਂ ਲੱਗਦਾ ਇੱਥੇ। ਜਵਾਈ, ਧੀ, ਠੀਕ ਹੈ ਜੀ, ਮਿੱਤਰ, ਸਹੇਲੀ, ਦਿਓ, ਪਰੀ, ਦਿਓ, ਪਰੀ, ਨਰ, ਮਾਦਾ ਜਾਂ ਨਰ, ਨਾਰੀ ਵੀ ਆਪਾਂ ਲਿਖ ਸਕਦੇ ਹਾਂ। ਪਿਤਾ, ਪਿਓ ਜਾਂ ਮਾਤਾ, ਮਾਂ। ਠੀਕ ਹੈ ਜੀ। ਅੱਗੇ ਆ ਗਏ, ਦੋ ਦੋ ਇਸਤਰੀ ਲਿੰਗ ਹੁੰਦੇ ਨੇ, ਜਿਵੇਂ ਦੋ ਵਰਤ ਲਏ ਜਾਂਦੇ ਨੇ, ਬਟ ਇਹ ਥੋੜ੍ਹੇ ਹੁਣ ਇਹ ਚੇਂਜ ਹੀ ਹੋ ਗਿਆ ਬਿਲਕੁਲ। ਭਰਾ ਦਾ ਭਰਜਾਈ ਅਸੀਂ ਲਿਖਵਾਉਂਦੇ ਹਾਂ, ਠੀਕ ਹੈ, ਕਿ ਸਾਰੇ ਜਦੋਂ ਐਵੇਂ ਹੁੰਦਾ ਮੈਰਿਜ ਵਾਲਾ ਰਿਲੇਸ਼ਨ ਜਾਂ ਦਿਖਾਇਆ ਜਾਂਦਾ ਹੈ ਨਾ, ਫਿਰ ਆਪਾਂ ਭਰਾ ਦਾ ਭਰਜਾਈ, ਭੈਣ ਵੀ ਲਿਖ ਸਕਦੇ ਹਾਂ ਪਹਿਲਾਂ, ਬਟ ਭਰਾ, ਭਰਜਾਈ, ਸਾਲਾ, ਸਾਲੇਹਾਰ, ਠੀਕ ਹੈ। ਸਾਲੀ ਵੀ ਲਿਖ ਸਕਦੇ ਹਾਂ, ਬਟ ਜ਼ਿਆਦਾ ਸਾਨੂੰ ਲੱਗਦਾ ਵੀ ਸਾਲੇਹਾਰ ਠੀਕ ਰਹੂਗਾ, ਠੀਕ ਹੈ ਜੀ। ਪੁੱਤਰ, ਨੂੰਹ, ਧੀ ਵੀ ਲਿਖੀ ਜਾ ਸਕਦੀ ਹੈ। ਹੁਣ ਇੱਥੇ ਦੇਖੋ, ਭੈਣ ਦਾ ਭਰਾ ਅਤੇ ਭਣਵਈਆ, ਸਾਲੀ, ਸਾਂਢੂ ਜਾਂ ਸਾਲਾ, ਦੋਨਾਂ ਚੋਂ। ਸਾਂਢੂ ਤਾਂ ਉਹਦੇ ਘਰ ਵਾਲਾ ਹੋ ਗਿਆ ਨਾ। ਧੀ, ਧੀ ਦਾ ਜਵਾਈ, ਠੀਕ ਹੈ। ਹੁਣ ਜਿਵੇਂ ਇਹ ਰਿਸ਼ਤਾ ਹੋ ਗਿਆ ਭੈਣ ਭਰਾਵਾਂ ਦਾ ਹੋ ਗਿਆ, ਧੀ ਪੁੱਤਰ ਵਾਲਾ, ਠੀਕ ਹੈ ਜੀ। ਸਾਲਾ, ਸਾਲੀ, ਇਹ ਵੀ ਭੈਣ ਭਰਾ ਨੇ, ਠੀਕ ਹੈ। ਮਤਲਬ ਇੱਕ ਜੋ ਜੀਜੇ ਦੇ ਸਾਲਾ ਅਤੇ ਸਾਲੀ, ਉਹ ਦੋਨੇ। ਅਤੇ ਆਪਾਂ ਇਹ ਚੀਜ਼ ਨੂੰ ਮੈਰਿਜ ਵਾਲਾ ਰਿਸ਼ਤਾ ਜਦੋਂ ਆਪਾਂ ਸਾਲੀ ਦਾ ਹਸਬੈਂਡ ਹੋ ਗਿਆ ਸਾਂਢੂ, ਭੈਣ ਦਾ ਭਣਵਈਆ, ਹੈ ਨਾ ਜੀ, ਇੱਦਾਂ। ਅਤੇ ਅੱਗੇ ਅਸੀਂ ਕਰਦੇ ਹਾਂ। ਭਾਸ਼ਿਕ ਲਿੰਗ ਵਿੱਚ ਕਈ ਵਾਰ ਵੱਡੇ ਆਕਾਰ ਦੀ ਚੀਜ਼ ਨੂੰ ਪੁਲਿੰਗ ਅਤੇ ਛੋਟੇ ਆਕਾਰ ਦੀ ਚੀਜ਼ ਨੂੰ ਇਸਤਰੀ ਲਿੰਗ ਵਜੋਂ, ਵੀ ਜਿਹੜੀ ਚੀਜ਼ ਛੋਟੀ ਹੈ ਉਹਨੂੰ ਅਸੀਂ ਇਸਤਰੀ ਲਿੰਗ ਬਣਾ ਦਿੰਦੇ ਹਾਂ, ਜਿਹੜੀ ਚੀਜ਼ ਵੱਡੀ ਆ ਉਹਨੂੰ ਅਸੀਂ ਪੁਲਿੰਗ ਬਣਾ ਦਿੰਦੇ ਹਾਂ, ਠੀਕ ਹੈ ਜੀ। ਜਿਵੇਂ ਸੋਟਾ, ਸੋਟੀ, ਆਰਾ, ਆਰੀ, ਆਰਾ ਵੱਡਾ ਹੁੰਦਾ ਹੈ ਨਾ, ਘੜਾ, ਘੜੀ, ਪਹਾੜ, ਪਹਾੜੀ, ਭੱਠਾ, ਭੱਠੀ, ਟੋਕਰਾ, ਟੋਕਰੀ, ਕੌਲਾ, ਕੌਲੀ, ਮੰਜਾ, ਮੰਜੀ, ਗਲਾਸ, ਗਲਾਸੀ, ਛੁਰਾ, ਛੁਰੀ, ਸੰਦੂਕ, ਸੰਦੂਖੜੀ, ਬਾਟਾ, ਬਾਟੀ, ਖੁਰਪਾ, ਖੁਰਪੀ, ਡੱਬਾ, ਡੱਬੀ, ਪੱਖਾ, ਪੱਖੀ, ਰੋਟ, ਰੋਟੀ, ਥਾਲ, ਥਾਲੀ, ਰੰਬਾ, ਰੰਬੀ, ਕੜਾਹੀਆ, ਕੜਾਹੀ, ਪਤੀਲਾ, ਪਤੀਲੀ, ਹਥੌੜਾ, ਹਥੌੜੀ, ਹੈ ਨਾ, ਅਤੇ ਖੂੰਡਾ, ਖੂੰਡੀ। ਹਾਂਜੀ, ਹੁਣ ਅਸੀਂ ਇਹਨਾਂ ਦੇ ਨਾ ਥੋੜ੍ਹਾ MCQs ਦੇਖਦੇ ਹਾਂ, ਬਹੁ ਵਿਕਲਪੀ ਪ੍ਰਸ਼ਨ, ਕਿ ਜਿਹੜੇ ਨਾਮ ਸ਼ਬਦ ਪੁਰਸ਼ ਇਸਤਰੀ ਭੇਦ ਦਰਸਾਉਣ ਉਸ ਨੂੰ ਕੀ ਕਹਿੰਦੇ ਹਨ? ਪੁਰਸ਼ ਅਤੇ ਇਸਤਰੀ ਦਾ ਜਿਹੜਾ ਭੇਦ ਦਰਸਾਉਂਦੇ ਨੇ ਉਹਨੂੰ ਕੀ ਕਹਿੰਦੇ ਹਾਂ ਅਸੀਂ? ਲਿੰਗ ਕਹਿੰਦੇ ਹਾਂ। ਪੰਜਾਬੀ ਵਿੱਚ ਲਿੰਗ ਕਿੰਨੀਆਂ ਕਿਸਮਾਂ ਦੇ ਹੁੰਦੇ ਹਨ? ਕਿੰਨੀਆਂ ਦੇ ਹੁੰਦੇ ਹਨ? ਦੋ ਦੇ, ਹੈ ਨਾ, ਇਸਤਰੀ ਲਿੰਗ ਅਤੇ ਪੁਲਿੰਗ। ਜਿਹੜੇ ਸ਼ਬਦ ਮਰਦਾਵੇਂ ਭੇਦ ਨੂੰ ਪ੍ਰਗਟ ਕਰਨ ਉਹਨਾਂ ਨੂੰ ਕੀ ਕਹਿੰਦੇ ਹਾਂ ਅਸੀਂ? ਪੁਲਿੰਗ। ਇੱਥੇ ਵੀ ਆਪਾਂ ਨਿਸ਼ਾਨੀ ਲਾ ਸਕਦੇ ਹਾਂ ਔਰ ਇੱਧਰ ਵੀ ਬਾਕਸ ਵੀ ਕਰ ਸਕਦੇ ਹਾਂ, ਠੀਕ ਹੈ ਜੀ। ਜਿਹੜੇ ਨਾਮ ਸ਼ਬਦ ਮਾਦਾ ਭੇਦ ਨੂੰ ਪ੍ਰਗਟ ਕਰਨ ਉਹਨਾਂ ਨੂੰ ਅਸੀਂ ਕਹਾਂਗੇ ਇਸਤਰੀ ਲਿੰਗ, ਠੀਕ ਹੈ ਜੀ। ਵਿੱਚੋਂ ਵਿੱਚੋਂ ਕਰਦੇ ਹਾਂ, ਦੇਖੋ ਜਿਵੇਂ ਹੁਣ ਇਹ ਨਵਾਂ ਆ ਗਿਆ, ਬਾਕੀ ਤਾਂ ਸਾਰੇ ਈਜ਼ੀ ਨੇ। ਕਸਾਈ ਸ਼ਬਦ ਦਾ ਇਸਤਰੀ ਲਿੰਗ ਕਿਹੜਾ ਹੋਊਗਾ?
ਇੱਥੇ ਈੜੀ ਬਿਹਾਰੀ ਹੈ, ਆਪਾਂ ਰੂਲ ਪੜ੍ਹਿਆ, ਈੜੀ ਨੂੰ ਸਿਹਾਰੀ ਨਾਣਾ ਇਣ ਲੱਗ ਜੂਗਾ, ਹੈ ਨਾ? ਤਾਂ ਕਸਾਇਣ ਬਣ ਜਾਏਗਾ। ਇਹਦਾ ਕੀ ਬਣ ਜਾਏਗਾ? ਕਸਾਇਣ ਬਣ ਜਾਏਗਾ। ਹੁਣ ਥੋੜ੍ਹੇ ਦੇਖਦੇ ਹਾਂ ਨਾ MCQs। ਕਿਹੜਾ ਸ਼ਬਦ ਦੋਹਾਂ ਲਿੰਗਾਂ ਵਿੱਚ ਹੀ ਵਰਤਿਆ ਜਾਂਦਾ, ਜਿਹਨੂੰ ਅਸੀਂ ਇਸਤਰੀ ਲਿੰਗ ਵਜੋਂ ਵੀ ਬੋਲ ਸਕਦੇ ਹਾਂ ਤੇ ਪੁਲਿੰਗ ਵਜੋਂ ਵੀ? ਜਿਵੇਂ ਚੀਜ਼ਾਂ ਹੋ ਗਈਆਂ, ਹੈ ਨਾ, ਸ਼ਾਲ, ਸਾਈਕਲ, ਟੈਲੀਫੋਨ, ਦਹੀਂ ਨੂੰ ਵੀ ਕਹਿ ਦਿੰਦੇ ਹਾਂ ਅਸੀਂ, ਅਖਬਾਰ, ਹੈ ਨਾ, ਇੱਦਾਂ ਦੇ ਸ਼ਬਦ। ਤੇ ਇਹਦੇ ਵਿੱਚ ਆ ਗਿਆ, ਕਿਹੜੇ ਸ਼ਬਦ ਦਾ ਵਿਰੋਧੀ ਲਿੰਗ ਨਹੀਂ ਹੁੰਦਾ? ਵਿਰੋਧੀ ਲਿੰਗ ਮਤਲਬ ਆਪੋਜ਼ਿਟ। ਹੁਣ ਇਹਦੇ ਵਿੱਚ ਸ਼ੇਰ ਸ਼ੇਰਨੀ ਹੋ ਗਿਆ, ਹੈ ਨਾ, ਭਰਾ ਭਰਜਾਈ ਹੋ ਗਿਆ, ਦਰਜੀ ਦਰਜਣ ਹੋ ਗਿਆ। ਹੁਣ ਇੱਥੇ ਚੰਨ ਤੇ ਧਰਤੀ ਜਿਹੜੇ ਨੇ, ਇਹ ਆਪੋਜ਼ਿਟ ਨਹੀਂ ਹੈਗੇ, ਵਿਰੋਧੀ ਨਹੀਂ ਹੈਗੇ। ਇਸ ਤਰ੍ਹਾਂ ਦੇ ਵੀ ਆਪਾਂ ਕੁਐਸਚਨ ਆਪਾਂ ਨੂੰ ਪੇਪਰ ਦੇ ਵਿੱਚ ਆ ਸਕਦੇ ਆ, ਠੀਕ ਹੈ ਜੀ। ਜਿਵੇਂ ਮੋਰ ਪੈਲਾਂ ਪਾ ਰਿਹਾ ਹੈ, ਅਸੀਂ ਵਾਕਾਂ ਵਿੱਚ ਵਰਤੋਂ ਦੇ, ਜਦੋਂ ਵਾਕਾਂ ਵਿੱਚ ਲਿੰਗ ਬਦਲੀ ਕਰਦੇ ਹਾਂ ਤਾਂ ਪਾ ਰਹੀ ਹੈ ਵਰਤਿਆ ਜਾਊਗਾ ਇੱਥੇ। ਜਿਵੇਂ ਮੋਰ ਸ਼ਬਦ ਦਾ ਲਿੰਗ ਬਦਲਣ ਨਾਲ ਕਿਰਿਆ ਦਾ ਕੀ ਰੂਪ ਹੋਵੇਗਾ? ਮੋਰ ਪੈਲਾਂ ਪਾ ਰਿਹਾ ਹੈ ਤੇ ਕੀ ਆ ਜਾਊਗਾ? ਮੋਰਨੀ ਪੈਲਾਂ ਪਾ ਰਹੀ ਹੈ। ਰਾਜੇ ਨੇ ਮੋਚੀ ਨੂੰ ਬੁਲਾਇਆ, ਵਾਕ ਵਿੱਚ ਕਿਹੜੇ ਲਿੰਗ ਵਿੱਚ ਹੈ ਇਹ? ਰਾਜਾ, ਰਾਜੇ ਦੀ ਗੱਲ ਹੋਈ ਹੈ ਤਾਂ ਕੀ ਹੈ ਇਹ? ਪੁਲਿੰਗ ਹੈ। ਠੀਕ ਹੈ ਜੀ। ਫੌਜੀ ਨੂੰ ਛੁੱਟੀ ਹੋ ਗਈ, ਤਾਂ ਫੌਜੀ ਕਿਹੜੇ ਲਿੰਗ ਨਾਲ ਸੰਬੰਧਿਤ ਹੋ ਜਾਊਗਾ ਜੀ? ਇਹ ਕੀ ਬਣ ਜਾਊਗਾ? ਇਹ ਪੁਲਿੰਗ ਹੋ ਜਾਊਗਾ ਜੀ, ਠੀਕ ਹੈ। ਤੇ ਅੱਗੇ ਆ ਗਿਆ ਹੁਣ ਧੋਬੀ, ਮਾਲੀ, ਪਤੀ, ਫੌਜੀ ਕਿਹੜੇ ਲਿੰਗ ਨਾਲ ਸੰਬੰਧਿਤ ਹਨ? ਇਹ ਹਨ ਪੁਲਿੰਗ ਦੇ ਨਾਲ, ਠੀਕ ਹੈ ਜੀ। ਹੁਣ ਆਪਾਂ ਜਿਵੇਂ ਆਹ ਸ਼ਬਦ ਦਿੱਤੇ ਹੋਏ ਨੇ, ਨਾਇਕ, ਇੱਥੇ ਬਣਾਏ ਵੀ ਹੋਏ ਨੇ। ਨਾਇਕ ਦਾ ਕੀ ਬਣ ਜਾਊਗਾ? ਨਾਇਕਾ, ਕੱਕੇ ਨੂੰ ਕੰਨਾ ਲੱਗ ਜੂ। ਜੇਠ ਦਾ ਜਠਾਣੀ, ਸ਼ਾਹ ਦਾ ਸ਼ਾਨਣੀ, ਸ਼ਾਹਣੀ, ਸ਼ਾਹਣੀ ਬਣੂਗਾ ਜੀ, ਸ਼ਬਦ ਬਣਨਗੇ, ਠੀਕ ਹੈ ਜੀ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਫਿਰ ਪਤਾ ਚੱਲ ਜਾਂਦਾ ਹੈ ਕਿ ਅਸੀਂ ਜਿਹੜਾ ਕੰਮ ਕਰ ਰਹੇ ਹਾਂ ਵਧੀਆ ਹੈ ਜਾਂ ਨਹੀਂ, ਹੈ ਨਾ? ਤੇ ਜੇ ਤੁਸੀਂ ਇਸ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਅਗਰ ਤੁਹਾਨੂੰ ਵਧੀਆ ਲੱਗ ਰਹੀ ਹੈ ਚੀਜ਼, ਠੀਕ ਹੈ ਜੀ। ਤੇ ਧੰਨਵਾਦ ਜੀ।